ਇੱਕ ਕੁੜੀ ਨੇ ਮੁੰਡੇ ਨੂੰ ਸੱਤ ਸਾਲ ਦੇ ਪਿਆਰ ਦਾ ਇਹ ਅੰਜਾਮ ਦਿੱਤਾ ਕਿ ਵਿਆਹ ਵਾਲੇ ਦਿਨ ਹੀ ਉਸ ਲਾੜੇ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ। ਇਹ ਮੁੰਡਾ ਵਿਦੇਸ਼ ਦੇ ਵਿੱਚ ਕੰਮ ਕਰਦਾ ਸੀ। ਕੁੜੀ ਦੇ ਕਹਿਣ ਤੇ ਇਹ ਉੱਥੋਂ ਵਾਪਸ ਆਇਆ। ਪਿੰਡ ਬਾਠ ਦਾ ਰਹਿਣ ਵਾਲਾ ਆਪਣੇ ਪਰਿਵਾਰਕ ਮੈਂਬਰਾਂ ਨੂੰ, ਰਿਸ਼ਤੇਦਾਰਾਂ ਨੂੰ ਮਨਾਉਂਦਾ ਹੈ ਕਿ ਅਸੀਂ ਵਿਆਹ ਕਰਵਾਉਣਾ ਦੋਹਾਂ ਨੇ, ਦੋਹਾਂ ਨੂੰ ਆਪਸ ਦੇ ਵਿੱਚ ਪਿਆਰ ਹੈ। ਦਰਅਸਲ ਇਹ ਦੱਸਿਆ ਜਾ ਰਿਹਾ ਹੈ ਕਿ ਕੁੜੀ ਕਿਤੇ ਕੱਪੜੇ ਸਿਉਂਦੀ ਸੀ ਅਤੇ ਉੱਥੇ ਹੀ ਇਹ ਮੁੰਡਾ ਕੱਪੜੇ ਦੇਣ ਜਾਂਦਾ ਹੁੰਦਾ ਸੀ। ਦੋਹਾਂ ਦਾ ਆਪਸ ਦੇ ਵਿੱਚ ਪਿਆਰ ਹੋ ਗਿਆ ਤੇ ਰਿਲੇਸ਼ਨ ਕਰੀਬ ਪੰਜ ਸਾਲ ਤੋਂ ਚੱਲ ਰਿਹਾ ਸੀ। ਹੁਣ ਜਦੋਂ ਉਹ ਵਿਆਹ ਕਰਵਾਉਣ ਦੀ ਗੱਲ ਕਰਦੇ ਨੇ ਤਾਂ ਕੁੜੀ ਅਤੇ ਮੁੰਡਾ ਦੋਵੇਂ ਰਾਜ਼ੀ ਹੁੰਦੇ ਨੇ, ਮੁੰਡੇ ਦਾ ਇਹ ਕਹਿਣਾ। ਇਸ ਤੋਂ ਬਾਅਦ ਮੁੰਡੇ ਦਾ ਕਹਿਣਾ ਹੈ ਕਿ ਮੈਂ ਫੁੱਲਾਂ ਵਾਲੀ ਗੱਡੀ ਸਜਾਈ, ਖੁਦ ਤਿਆਰ ਹੋਇਆ, ਰਿਸ਼ਤੇਦਾਰਾਂ ਨੂੰ ਤਿਆਰ ਕੀਤਾ, ਪਰਿਵਾਰਕ ਮੈਂਬਰ, ਮਾਪਿਓ ਹਰੇਕ ਨੂੰ ਮਨਾਇਆ ਅਤੇ ਵਿਆਹ ਦੇ ਸਾਰੇ ਚਾਅ ਵਿਹਾਰ ਕਰਨ ਦੇ ਲਈ ਅਸੀਂ ਘਰ ਤੋਂ ਨਿਕਲ ਗਏ। ਹਾਲਾਂਕਿ ਇੱਕ ਦਿਨ ਪਹਿਲਾਂ ਕੁੜੀ ਦਾ ਪਰਿਵਾਰ ਵੀ ਮੁੰਡੇ ਦੇ ਘਰ ਆਇਆ ਸੀ। ਜਿਹੜੀਆਂ ਰਸਮਾਂ ਨਿਭਾਉਣੀਆਂ ਹੁੰਦੀਆਂ ਨੇ, ਉਹ ਸਾਰੀਆਂ ਉਸ ਦੇ ਪਰਿਵਾਰ ਦੇ ਵੱਲੋਂ ਵੀ ਕੀਤੀਆਂ ਗਈਆਂ। ਮੁੰਡਾ ਬਿਲਕੁਲ ਖੁਸ਼ ਨਜ਼ਰ ਆ ਰਿਹਾ ਸੀ ਕਿ ਮੇਰਾ ਉੱਥੇ ਹੀ ਵਿਆਹ ਹੋ ਰਿਹਾ ਹੈ ਜਿੱਥੇ ਉਹ ਪਿਆਰ ਕਰਦਾ ਸੀ। ਪਰ ਜਦੋਂ ਉਹ ਸਵੇਰੇ ਬਰਾਤ ਲੈ ਕੇ ਪਹੁੰਚਦਾ ਹੈ ਪੈਲਸ ਦੇ ਵਿੱਚ, ਉਸ ਦੇ ਮਨ ਦੇ ਵਿੱਚ ਤਾਂ ਇਹ ਇੱਛਾ ਹੁੰਦੀ ਹੈ ਕਿ ਮੈਂ ਅੱਜ ਆਪਣੀ ਉਸ ਲਾੜੀ ਨੂੰ, ਉਸ ਪ੍ਰੇਮਿਕਾ ਨੂੰ ਤਿਆਰ ਹੋਈ ਦੇਖੂੰਗਾ, ਪਰ ਉਸ ਕੁੜੀ ਨੇ ਲਾਲ ਜੋੜਾ ਤੱਕ ਨਹੀਂ ਪਾਇਆ ਸੀ। ਮੁੰਡੇ ਦਾ ਤਾਂ ਇਹ ਮੰਨਣਾ ਹੈ ਕਿ ਉਸ ਕੁੜੀ ਦੇ ਨਾਲ ਪਰਿਵਾਰਕ ਮੈਂਬਰਾਂ ਨੇ ਕੁੱਟਮਾਰ ਕੀਤੀ। ਮੁੰਡੇ ਦਾ ਨਾਮ ਹਰਮਨ ਹੈ ਅਤੇ ਕੁੜੀ ਦਾ ਨਾਮ ਹਰਪ੍ਰੀਤ ਹੈ। ਵਿਆਹ ਦੇ ਕਾਰਡ ਤੱਕ ਛਪ ਚੁੱਕੇ ਸੀ, ਪਰ ਇਸ ਵਿਆਹ ਦੇ ਵਿੱਚ ਆਖਿਰਕਾਰ ਅਜਿਹਾ ਹੋਇਆ, ਇਸ ਕੁੜੀ ਨੇ ਵਿਆਹ ਕਰਵਾਉਣ ਤੋਂ ਹੀ ਇਨਕਾਰ ਕਰ ਦਿੱਤਾ। ਮੁੰਡੇ ਦਾ ਕਹਿਣਾ ਹੈ ਕਿ ਉਸ ਦੇ ਪਰਿਵਾਰਕ ਮੈਂਬਰਾਂ ਨੇ ਹੀ ਉਸ ਦੇ ਨਾਲ ਕੁੱਟਮਾਰ ਕੀਤੀ ਸੀ, ਕੋਈ ਨਾ ਕੋਈ ਦਬਾਅ ਹੋਣਾ ਹੈ, ਜਿਸ ਦੇ ਚਲਦੇ ਹੋਏ ਉਸ ਨੇ ਇਨਕਾਰ ਕੀਤਾ। ਪਰ ਖੈਰ, ਹੁਣ ਇਹ ਪਰਿਵਾਰ ਇਹ ਚਾਹ ਰਿਹਾ ਹੈ ਕਿ ਕੱਲ ਨੂੰ ਕੁਝ ਵੀ ਵਾਪਰੇ, ਕੋਈ ਵੀ ਘਟਨਾ ਹੋਵੇ, ਸਾਡਾ ਉਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਅਸੀਂ ਉਸ ਪਰਿਵਾਰ ਦੇ ਨਾਲ ਆਪਣਾ ਹਰ ਤਰ੍ਹਾਂ ਦਾ ਨਾਤਾ ਤੋੜ ਰਹੇ ਹਾਂ, ਕਿਉਂਕਿ ਬੀਤੇ ਕਿੰਨੇ ਹੀ ਸਾਲ ਤੋਂ ਇਹ ਮੁੰਡਾ ਉਸ ਕੁੜੀ ਨੂੰ ਜਾਣਦਾ ਸੀ। ਹੁਣ ਜਦੋਂ ਵਿਆਹ ਕਰਵਾਉਣ ਦੀ ਗੱਲ ਆਈ ਤਾਂ ਇਹ ਸਭ ਕੁਝ ਵਾਪਰ ਗਿਆ, ਜਿਸ ਤੋਂ ਬਾਅਦ ਮੁੰਡੇ ਨੂੰ ਖੁਦ ਯਕੀਨ ਨਹੀਂ ਹੋਇਆ ਕਿ ਮੇਰਾ ਪਿਆਰ ਇਹੋ ਜਿਹਾ ਨਿਕਲਿਆ। ਉਹ ਵਿਦੇਸ਼ ਤੋਂ ਆਪਣੀ ਧਰਤੀ ਤੇ ਆ ਕੇ ਵਿਆਹ ਕਰਵਾਉਣ ਦੀਆਂ ਤਿਆਰੀਆਂ ਵੀ ਕਰ ਬੈਠਾ, ਪਰਿਵਾਰਕ ਮੈਂਬਰਾਂ ਦੇ ਨਾਲ ਬਰਾਤ ਲੈ ਕੇ ਵੀ ਚਲਾ ਗਿਆ, ਪਰ ਉੱਥੋਂ ਉਹ ਖਾਲੀ ਹੱਥ ਮੁੜਿਆ। ਇਸ ਦੇ ਪਿੱਛੇ ਦਾ ਕਾਰਨ ਉਹ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਮੰਨ ਰਿਹਾ ਹੈ। ਖੈਰ, ਉਸ ਦਾ ਹੁਣ ਇਹ ਕਹਿਣਾ ਹੈ ਕਿ ਦਾਜ ਦਹੇਜ ਵਾਲੀ ਵੀ ਕੋਈ ਗੱਲਬਾਤ ਨਹੀਂ ਹੈ, ਕਿਉਂਕਿ ਜਦੋਂ ਪੱਤਰਕਾਰ ਇਹ ਸਵਾਲ ਪੁੱਛਦੇ ਨੇ ਕਿ ਕੋਈ ਦਾਜ ਦਹੇਜ ਦੀ ਗੱਲ ਤਾਂ ਨਹੀਂ, ਕਿਉਂਕਿ ਬਹੁਤੇ ਰਿਸ਼ਤੇ ਵਿਆਹਾਂ ਵਾਲੇ ਦਿਨ ਟੁੱਟਣ ਦਾ ਕਾਰਨ ਨਹੀਂ ਹੁੰਦਾ ਹੈ ਕਿ ਮੁੰਡੇ ਵਾਲੇ ਜਾ ਕੇ ਕੋਈ ਡਿਮਾਂਡ ਰੱਖ ਦਿੰਦੇ ਨੇ, ਕੁੜੀ ਵਾਲੇ ਉਹ ਪੂਰੀ ਨਹੀਂ ਕਰਨਾ ਚਾਹੁੰਦੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੂੰ ਕੋਈ ਹੋਰ ਜ਼ਿਆਦਾ ਖਤਰਾ ਹੋ ਸਕਦਾ ਹੈ, ਜਿਸ ਦੇ ਚਲਦੇ ਹੋਏ ਉਹ ਵਿਆਹ ਤੋਂ ਹੀ ਇਨਕਾਰ ਕਰ ਦਿੰਦੇ ਨੇ। ਤਾਂ ਮੁੰਡੇ ਦਾ ਕਹਿਣਾ ਸੀ ਕਿ ਉਹ ਇੰਨੇ ਜੋਗੇ ਹੈ ਹੀ ਨਹੀਂ ਕਿ ਦਾਜ ਦਹੇਜ ਦੇ ਸਕਣ। ਲਵ ਮੈਰਿਜ ਦਾ ਇਹ ਮਾਮਲਾ ਸੀ, ਇੱਕ ਦੂਸਰੇ ਨੂੰ ਪਹਿਲਾਂ ਤੋਂ ਜਾਣਦੇ ਸੀ। ਵਿਆਹ ਦੀਆਂ ਤਿਆਰੀਆਂ ਮੁਕੰਮਲ ਕਰਕੇ ਮੁੰਡਾ ਕੁਝ ਹੀ ਦਸ ਪੰਦਰਾਂ ਜਾਣਿਆਂ ਨੂੰ ਲੈ ਕੇ, ਆਪਣੀ ਬਰਾਤ ਲੈ ਕੇ ਕੁੜੀ ਦੇ ਪਿੰਡ ਘਰ ਪਹੁੰਚਿਆ ਸੀ, ਪਰ ਉੱਥੋਂ ਉਸਨੇ ਵਿਆਹ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਇਹ ਸਾਰਾ ਪਰਿਵਾਰ ਪੁਲਿਸ ਥਾਣੇ ਦੇ ਵਿੱਚ ਪਹੁੰਚਿਆ। ਪੁਲਿਸ ਦੇ ਕੋਲ ਪਹੁੰਚਣ ਤੋਂ ਬਾਅਦ ਪੁਲਿਸ ਨੇ ਇੱਕ ਨਵੀਂ ਗੱਲ ਸਾਹਮਣੇ ਰੱਖੀ ਹੈ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਇਹਦੇ ਪਿੱਛੇ ਦਾ ਕੀ ਕਾਰਨ ਹੈ, ਪਰ ਫਿਲਹਾਲ ਹੁਣ ਦੋਹਾਂ ਪੱਖਾਂ ਨੂੰ ਪੁਲਿਸ ਥਾਣੇ ਦੇ ਵਿੱਚ ਬੁਲਾਇਆ ਗਿਆ ਹੈ। ਕੀ ਕਾਰਵਾਈ ਹੋਵੇਗੀ, ਕੀ ਇਹ ਮਾਮਲਾ ਹੈ, ਕੀ ਕਾਰਨ ਬਣਿਆ ਕਿ ਉਹੀ ਕੁੜੀ ਦੇ ਪਰਿਵਾਰਕ ਮੈਂਬਰ ਜੋ ਬੀਤੇ ਦਿਨੀ ਮੁੰਡੇ ਨੂੰ ਸ਼ਗਨ ਪਾ ਕੇ ਆਏ ਸੀ, ਅੱਜ ਉਹ ਵਿਆਹ ਤੋਂ ਇਨਕਾਰ ਕਰ ਰਹੇ ਹੋਣ? ਇਸ ਦੇ ਪਿੱਛੇ ਦੀ ਕੋਈ ਹੋਰ ਕਹਾਣੀ ਤਾਂ ਨਹੀਂ? ਕਿ ਇਹ ਸਾਰੇ ਇਲਜ਼ਾਮ ਮੁੰਡੇ ਦੇ ਵੱਲੋਂ ਝੂਠੇ ਹੋਣਗੇ? ਫਿਲਹਾਲ ਇਹ ਦੇਖਣਾ ਹੋਵੇਗਾ। ਪਰ ਇਸ ਦੇ ਬਾਰੇ ਮੁੰਡੇ ਦਾ ਕੀ ਕੁਝ ਕਹਿਣਾ ਹੈ, ਕਿਉਂਕਿ ਉਸਨੇ ਹੁਣ ਸਾਫ਼ ਇਹੀ ਕਿਹਾ ਕਿ ਮੈਂ ਇਸ ਕੁੜੀ ਦੇ ਨਾਲ ਵਿਆਹ ਨਹੀਂ ਕਰਵਾਉਂਗਾ, ਮੇਰਾ ਇਹਦੇ ਨਾਲ ਹੁਣ ਕੋਈ ਰਿਸ਼ਤਾ ਨਹੀਂ, ਇਹਨਾਂ ਦੇ ਘਰ ਦੇ ਵਿੱਚ ਕੁਝ ਵੀ ਹੋਵੇ ਉਸ ਦੇ ਲਈ ਅਸੀਂ ਜ਼ਿੰਮੇਦਾਰ ਨਹੀਂ ਹੋਵਾਂਗੇ। ਤਰਨਤਾਰਨ ਦੀ ਇਹ ਖਬਰ, ਪਿੰਡ ਬਾਠ ਦਾ ਰਹਿਣ ਵਾਲਾ ਮੁੰਡਾ ਆਪਣੀ ਸਹੇਲੀ ਹਰਪ੍ਰੀਤ ਨੂੰ ਵਿਆਹੁਣ ਦੇ ਲਈ ਗਿਆ ਸੀ, ਪਰ ਵਿਆਹ ਵਾਲੇ ਦਿਨ ਹੀ ਇਹ ਸਭ ਕੁਝ ਹੋ ਗਿਆ।
ਹਾਂਜੀ, ਕੱਲ ਮਤਲਬ ਕੁੜੀ ਦਾ ਮਾਂ ਪਿਓ ਕੱਲ ਘਰੇ ਸ਼ਗਨ ਲਾ ਕੇ ਗਏ ਆ, ਤੋਂ ਮੁੜ ਕੇ ਸਵੇਰੇ ਹੁਣ ਅੱਜ ਆ ਕਹਿੰਦੇ ਸਵੇਰੇ ਬਰਾਤ ਲੈ ਕੇ ਆਇਓ, ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੁਰੀ। ਇਹ ਕੰਮ ਕੀਤਾ, ਕਾਰਨ ਇਹ ਪਤਾ ਨਹੀਂ ਕੀ ਆ ਕਾਰਨ, ਤੇ ਉਹਨਾਂ ਦੇ ਦਿਲ ਵਿੱਚ ਆਈ ਆ ਤੇ ਉਹ ਜਾਣਨ।
ਕਾਰਨ
ਤੇ ਗਾੜੀਆਂ ਧਮਕੀਆਂ ਦਿੰਦੇ ਆ ਵੀ ਇਹ ਖਾ ਕੁਝ ਖਾ ਕੇ ਮਰ ਜਾਣਾ, ਇਦਾਂ ਐ ਜੋ ਫਲਾਂ ਢਿੰਕਾ।
ਕੁੜੀ ਦਾ ਕੀ ਨਾਮ ਹੈ? ਕੀ ਨਾਮ ਹੈ ਕੁੜੀ ਦਾ? ਕਿੱਥੇ ਕਿੱਥੋਂ ਰਹਿਣ ਵਾਲੇ?
ਹਰਪ੍ਰੀਤ ਕੌਰ, ਪਿੰਡ ਠੱਠੀ ਖਾਰਾ,
ਤੇ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀਗਾ?
ਝੂਲਣੇ ਮਹਿਲ ਠੱਠੀ ਖਾਰੇ। ਹਾਂਜੀ।
ਤੇ ਹੁਣ ਮਤਲਬ ਕੀ ਉਹਨਾਂ ਨੇ ਕੋਈ ਕੀ ਤੁਹਾਨੂੰ ਮਤਲਬ ਅਹ, ਤਿਆਰ ਹੋ ਕੇ ਆਈ ਲੜਕੀ ਵਿਆਹ ਦੀ?
ਨਹੀਂ ਨਹੀਂ ਨਹੀਂ, ਉੱਦਾਂ ਹੀ ਉਹਨੂੰ ਕੁੱਟਦੇ ਮਾਰਦੇ ਲਿਆਏ, ਕੋਈ ਤਿਆਰ ਤੁਰ ਨਹੀਂ ਹੋ ਕੇ ਆਈ ਉਹ, ਉੱਦਾਂ ਹੀ ਉਹਨੂੰ ਲਿਆਏ ਆ ਬਿਨਾਂ ਟੈਸਟ ਤੋਂ ਹੀ।
ਫਰੈਂਡਸ਼ਿਪ ਸੀ।
ਹਾਂਜੀ, ਫਰੈਂਡਸ਼ਿਪ ਛੇ ਸੱਤ ਸਾਲ ਹੋ ਚੱਲੇ ਗੱਲ ਕਰਦੇ ਆ, ਸਾਰਾ ਕੁੜੀ ਦਾ ਪਤਾ, ਕੁੜੀ ਠੀਕ ਆ, ਬਸ ਉਹਦਾ ਮਾਂ ਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ, ਡਰਾਇਆ ਧਮਕਾਇਆ, ਹੋਰ ਗੱਲ ਕੋਈ ਨਹੀਂ ਆ।
ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਵਾ, ਤੇ ਨਾ ਭਾਵੇਂ ਸਾਡੇ ਵੱਲੋਂ ਮਰ ਜਾਣ ਰਹਿ ਜਾਣ, ਅਸੀਂ ਉਹਦੇ ਕੋਈ ਨਹੀਂ ਲੱਗਦੇ। ਅੱਜ ਤੋਂ ਬਾਅਦ ਮੈਂ ਜਿੱਥੇ ਮਰਜ਼ੀ ਜਾਵਾਂ ਆਪਣੀ ਜ਼ਿੰਦਗੀ 'ਚ ਰਵੇ, ਅਸੀਂ ਆਪਣੀ ਜ਼ਿੰਦਗੀ 'ਚ ਰਵਾਂਗੇ।
ਹੁਣ ਤੁਸੀਂ ਥਾਣੇ ਆਏ ਜੀ,
ਹਾਂਜੀ, ਥਾਣੇ ਇਹੀ ਰਿਪੋਰਟ ਲਿਖਾਉਣ ਆਏ ਆ ਸਰ ਹੋਣਾ ਤੋਂ ਵੀ ਸਾਡੇ ਤੇ ਕੱਲ੍ਹ ਕੋਈ ਕਾਰਵਾਈ ਨਾ ਹੋਵੇ, ਮਰ ਜਾਣ ਭਾਵੇਂ ਰਹਿ ਜਾਣ, ਅਸੀਂ ਕੁਝ ਨਹੀਂ ਲੱਗਦੇ ਉਹਨਾਂ ਦੇ।
ਤੇ ਤੁਸੀਂ ਹੁਣ ਇਸ ਤਰ੍ਹਾਂ ਹੀ ਜਾਓਗੇ?
ਹਾਂਜੀ, ਇਸ ਤਰ੍ਹਾਂ ਹੀ ਚੱਲ ਜਾਂਗੇ।
ਤੇ ਇਹ ਤੁਹਾਡੀ ਜਿਹੜੀ ਕੱਲ ਸ਼ਗਨ ਵਗੈਰਾ ਵੀ ਲਗਾ ਕੇ ਤੁਹਾਨੂੰ ਕੱਲ
ਹਾਂਜੀ, ਘਰੇ ਕੱਲ੍ਹ ਸ਼ਗਨ ਵਗੈਰਾ ਲਗਾ ਕੇ ਗਏ ਆ। ਮਤਲਬ ਕੁੜੀ ਦਾ ਮਾਂ ਪਿਓ ਆਇਆ, ਭਰਾ ਆਏ ਆ, ਤੇ ਉਹ ਵੀ ਮਤਲਬ ਪਿਓ ਜਿਹੜਾ ਭਰਾ ਵਾ ਉਹ ਪਟਵਾਰੀ ਆ, ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇੱਦਾਂ ਕੋਈ, ਤੇ ਉਹ ਮੈਨੂੰ ਪਤਾ ਨਹੀਂ ਆ, ਇਹੋ ਜਿਹੇ ਕੰਮ ਉਹ ਵੀ ਕਰਨ ਦੇ ਨਾਲ ਤੇ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉੱਦਾਂ ਮਤਲਬ ਪਟਵਾਰੀ ਆ, ਨਾ ਉਹਨਾਂ ਨੂੰ ਖੂਨ ਦਾ ਪਤਾ ਨਾ ਲੈਣ ਨਾ ਦੇਣ। ਸਾਡੇ ਸਰਪੰਚ ਸਾਹਿਬ ਨੂੰ ਮੌ- ਮੌਕੇ 'ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ, ਉਹਨੂੰ ਮਾਸਾ ਭੁਰਾ ਗੱਲ ਨਹੀਂ ਹੈਗੀ, ਇੱਦਾਂ ਦਾ ਭਰਾ ਉਹ।
ਕੋਈ ਦਾਜ ਦੂਜ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਕੋਈ ਵਿਵਾਦ ਹੋਇਆ?
ਕੋਈ ਦਾਜ ਦੀ ਮੰਗ ਕਦੀ ਕੋਈ ਨਾ ਉਹਨਾਂ ਤੋਂ ਮੰਗਿਆ ਹੀ ਨਹੀਂ ਆ, ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ। ਦਾਜ ਦੇਣ ਦੀ ਉਹਨਾਂ ਦੀ ਮਤਲਬ ਔਕਾਤ ਹੀ ਨਹੀਂ ਹੈਗੀ, ਇੰਨੇ ਜੋਗੇ ਹੈਗੇ ਨਹੀਂ ਆ ਉਹ। ਤੇ ਕੱਲ੍ਹ ਆਏ ਆ, ਨਾ ਮੈਂ ਕੁਝ ਮੰਗਿਆ ਵਾ, ਆਪਣੀ ਮਰਜ਼ੀ ਨਾਲ ਉਹ ਅੰਗੂਠੀ ਪਾ ਕੇ ਗਏ ਆ, ਛਾਪ ਪਾ ਕੇ ਗਏ। ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ, ਨਾ ਅਸੀਂ ਕੁਝ ਮੰਗਣਾ ਹੀ ਚਾਹੁੰਦੇ ਆ ਤੇ ਨਾ।
ਅੱਜ ਤੁਸੀਂ ਅੱਜ ਤੁਸੀਂ ਬਰਾਤ ਲੈ ਕੇ ਉੱਥੇ ਪਹੁੰਚੇ ਸੀ?
ਹਾਂਜੀ, ਬਰਾਤ ਲੈ ਕੇ ਉੱਥੇ ਪਹੁੰਚੇ।
ਕਿੰਨੇ ਮੈਂਬਰ ਪਹੁੰਚੇ ਨਾਲ ਤੁਹਾਡੇ?
ਸਾਡੇ ਨਾਲ ਪੰਦਰਾਂ ਵੀਹ ਜਣੇ ਸੀ, ਤੇ ਉਹਨਾਂ ਨੇ ਮੁੜ ਕੇ ਕੁੜੀ ਨਹੀਂ ਤੋਰੀ ਨਾਲ।
ਉਹਨਾਂ ਨੇ ਉੱਥੇ ਕੋਈ ਇੰਤਜ਼ਾਮ ਕੀਤਾ ਸੀ?
ਕੁੜੀ ਕੀ ਕਹਿੰਦੀ ਹੁਣ?
ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ, ਕੁੜੀ ਨੂੰ ਮਾਰਿਆ ਤੇ ਮੁਕਾਇਆ ਧਮਾਇਆ, ਉਹ ਕਿੱਥੋਂ ਜਾਊਗੀ ਨਾਲ?
ਤੁਸੀਂ ਹੁਣ ਲੜਕੀ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੇ ਹੋ?
ਨਹੀਂ ਨਹੀਂ, ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ। ਜਿਹੜੀ ਹੁਣ ਇਦਾਂ ਕਰਨ ਦੀ ਹੈ ਤਾਂ ਕੱਲ੍ਹ ਨੂੰ ਮੇਰੇ ਮਾਂ ਪਿਓ ਨੂੰ ਦੁਖੀ ਨਾ ਕਰੂਗੀ। ਮੈਂ ਤਾਂ ਬਾਹਰ ਰਹਿਣ ਵਾਲਾ, ਮੈਂ ਤਾਂ ਇੱਥੇ ਰਹਿੰਦਾ ਹੀ ਨਹੀਂ।
ਕੀ ਕੰਮ ਕਰਦੇ ਤੁਸੀਂ?
ਮੈਂ ਡਰਾਈਵਰ ਹਾਂ, ਮੈਂ ਮੈਂ ਬਾਹਰਲੀ ਕੰਟਰੀ ਕਤਰ ਵਾਂ।
ਪਤਾ
ਹਾਂਜੀ।
ਹੁਣ ਵਿਆਹ ਕਰਾਉਣ ਲਈ ਇੱਥੇ ਆਏ ਸੀਗੇ?
ਹਾਂਜੀ, ਵਿਆਹ ਕਰਾਉਣ ਲਈ ਆਏ ਸੀ।
ਗੱਲਬਾਤ ਇਹੋ ਹੈ ਜੀ, ਉਹ ਵਿਆਹੁਣ ਗਏ ਸਵੇਰੇ ਜੀ, ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋਰਨੀ।
ਕਾਰਨ?
ਕਾਰਨ ਇਹੋ ਹੀ ਹੈ ਕਿ ਵੀ ਅਸੀਂ ਜਿਹੜਾ ਵਾ ਕੁੜੀ ਕੋ ਰਾਤ ਨਾ ਧਮਕਾਇਆ ਵਾ, ਡਰਾਇਆ ਵਾ, ਕੁੜੀ ਕੋ ਅਖਵਾਤਾ ਵਾ। ਕੁੜੀ ਆਈ ਆ, ਉਹ ਹੱਥ ਜੋੜ ਕੇ ਦੋਵੇਂ ਇਹ ਆਂਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ।
ਕੀ ਮੰਗ ਕਰਦੇ ਹੋ ਤੁਸੀਂ?
ਕੋਈ ਵਜ੍ਹਾ ਕੀ?
ਮੰਗ ਤੇ ਇਹੋ ਕਰਦੇ ਆ ਅਸੀਂ ਵੀ ਭਲਕੇ ਸਾਡੇ ਤੇ ਕੋਈ ਚੱਕਰ ਨਾ ਆਵੇ।
ਅੱਜ ਸਾਰੇ ਪ੍ਰੋਗਰਾਮ ਨੂੰ ਮੁੰਡੇ ਨੂੰ ਵਿਆਹੁਣ ਗਏ, ਤਿਆਰ ਹੋ ਕੇ ਸਾਰੇ ਬਰਾਤ ਬਣ ਲੈ ਗਏ ਜੇ, ਕੀ ਮਹਿਸੂਸ ਕਰਦੇ ਜੇ ਵੀ ਕੁਝ ਹੋਇਆ ਜੋ?
ਮਹਿਸੂਸ ਤੇ ਵੇਖੋ ਜੀ ਹੈ ਹੀ ਆ, ਸਾਰੇ ਪਰਿਵਾਰ ਨੂੰ ਹੀ ਹੈਗਾ। ਹਾਂ, ਇਹੋ ਵੇਖੋ ਬ- ਬ- ਇਸ ਇਹਦੇ 'ਚ ਬਦਨਾਮੀ ਬੜੀ ਆ, ਬੇਇੱਜ਼ਤੀ ਬੜੀ ਆ ਜਦੋਂ ਬਰਾਤ ਜਿਹੜੀ ਆ ਵਾਪਸ ਆਈ।
ਮੁੰਡਾ ਕਿੱਥੋਂ ਆਇਆ?
ਮੁੰਡਾ ਕਤਰੋਂ ਆਇਆ ਜੀ।
ਇਹ ਵਿਆਹ ਵਾਸਤੇ ਆਇਆ ਸੀ ਇੱਥੇ ਵਿਆਹ?
ਹਾਂ, ਵਿਆਹ ਵਾਸਤੇ ਸੱਦਿਆ ਹੈ ਜੀ ਉਹਨਾਂ ਨੇ।
ਇਹਦੇ ਸੰਬੰਧੀ ਐਸਆਈ ਗੁਰਦੀਪ ਸਿੰਘ ਅ, ਥਾਣਾ ਸਿਟੀ ਤਰਨਤਾਰਨ। ਇਹਦੇ ਸੰਬੰਧੀ ਇੱਕ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ, ਇਹਨਾਂ ਵੱਲੋਂ ਦਰਖਾਸਤ ਆਈ ਆ। ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ। ਤੇ ਉਹਨਾਂ ਪਤਾ ਨਹੀਂ ਦਰਖਾਸਤ ਥਾਣਾ ਸਦਰ ਵਗੈਰਾ ਦਿੱਤੀ ਆ। ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਆ ਬੁਟੀਕ ਤੇ ਕੰਮ ਕਰਦੀ ਰਹੀ ਹੈ, ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੀਣ ਦੇ ਬਹਾਨੇ, ਵੀ ਕੱਪੜੇ ਸੀਣ ਦਾ ਕਰਕੇ ਵੀ ਮਤਲਬ ਕਿ ਸਾਡੇ ਕੱਪੜੇ ਅਹ, ਜੋ ਵੀ ਹੈਗਾ ਵਾ। ਤੇ ਉਹਦੇ ਸੰਬੰਧੀ ਮੁੜ ਕੇ ਇਹਨੂੰ ਉੱਥੋਂ ਫੋਨ ਲੈ ਗਿਆ ਤਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਨਾ ਕਰਨਾ, ਇਹੀ ਮਸਲਾ ਇਹਨਾਂ ਦਾ। ਫਿਰ ਧੱਕੇ ਨਾਲ ਸ਼ਗਨ ਲਵਾਇਆ ਗਿਆ ਇਹਨਾਂ ਦਾ।
ਤੇ ਮੁੰਡਿਆ
ਇਸ ਸੰਬੰਧੀ ਇਹਨਾਂ ਸਾਫ਼ ਇਨਕਾਰ ਕਰ ਦਿੱਤਾ ਲੜਕੀ ਵਾਲਿਆਂ ਵੀ ਅਸੀਂ ਕੁੜੀ ਨਹੀਂ ਤੋਰਨੀ।
ਅੱਜ ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤੁਰੀ ਨਹੀਂ।
ਕੱਲ ਸ਼ਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ ਸੀ।
ਸ਼ਗਨਾਂ ਤੇ ਲੱਗਾ ਵਾ, ਸ਼ਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ। ਉਹਦਾ ਕਰਕੇ ਪਰਿਵਾਰਕ ਲੜਕੀ ਪਰਿਵਾਰਕ ਨੇ ਜਿਹੜੀ ਉਹ ਨਾ ਕਰ ਦਿੱਤੀ ਵੀ ਅਸੀਂ ਲੜਕੀ ਜਿਹੜੀ ਨਹੀਂ ਤੋਰਨੀ ਧੱਕੇ ਨਾਲ।
ਮੁੰਡੇ ਦਾ ਆਰੋਪ ਆ ਵੀ ਮੈਂ ਦੋਹਾ ਕਤਰ ਦੇ ਟਰੱਕ ਡਰਾਈਵਰ ਆ, ਮੈਨੂੰ ਉੱਥੇ ਜ਼ਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ, ਉਹ ਫਰੈਂਡਸ਼ਿਪ ਚੱਲਦੀ।
ਚਲੋ ਹੁਣ ਦੋਨਾਂ ਧਿਰਾਂ ਦੀ ਗੱਲਬਾਤ ਸੁਣਾਂਗੇ, ਕੱਲ ਦਾ ਟਾਈਮ ਦਿੱਤਾ, ਜੋ ਵੀ ਗੱਲਬਾਤ ਸਾਹਮਣੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।